ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਤੱਕ ਇਹ ਜਾਣਕਾਰੀ ਪਹੁੰਚ ਸਕੇ ਜੋ ਅਸੀਂ ਤੁਹਾਨੂੰ ਇਹ ਵੱਡੀ ਜਾਣਕਾਰੀ ਦੇਣ ਜਾ ਰਹੇ ਹਾਂ। Dera beas Radha Swami ਉਹਨਾਂ ਦੇ ਵੱਲੋਂ ਨਵੀਂ ਅਪਡੇਟ ਆਈ ਏ, ਜੋ ਕਿ ਮਈ ਮਹੀਨੇ ਵਿੱਚ dera beas ਵਿੱਚ ਸਮਾਗਮ ਹੋਣੇ ਸੀ, ਸਤਸੰਗ ਹੋਣੇ ਸੀ, ਉਸ ਦੇ ਬਾਰੇ ਜੋ ਜਾਣਕਾਰੀ ਦਿੱਤੀ ਗਈ ਹੈ ਕਿ ਹੁਣ ਗਿਆਰਾਂ ਮਈ ਵਾਲਾ ਜੋ dera beas ਵਿੱਚ ਸਤਸੰਗ ਹੋਣਾ ਸੀ ਤੇ ਅਠਾਰਾਂ ਮਈ ਨੂੰ ਇੱਕ ਸਤਸੰਗ ਹੋਣਾ ਸੀ, ਉਸ ਤੋਂ ਪਹਿਲਾਂ ਮਈ ਮਹੀਨੇ ਦੇ ਵਿੱਚ ਇਹ ਜਾਣਕਾਰੀ ਦਿੱਤੀ ਗਈ ਸੀ। ਪ੍ਰੋਗਰਾਮ ਪਹਿਲਾਂ ਉਲੀਕਿਆ ਗਿਆ ਸੀ ਕਿ ਤਿੰਨ ਸਤਸੰਗ ਭੰਡਾਰੇ ਹੋਣੇ ਸੀ, ਜੋ ਇੱਕ ਸਤਸੰਗ ਭੰਡਾਰਾ ਹੋ ਚੁੱਕਿਆ ਹੈ, ਬਾਕੀ ਦੋ ਗਿਆਰਾਂ ਮਈ ਨੂੰ ਤੇ ਅਠਾਰਾਂ ਮਈ ਨੂੰ ਹੋਣੇ ਸੀ, ਜਿਸ ਦੇ ਬਾਰੇ ਜੋ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅਪੂਰਨ ਸਥਿਤੀ ਬਣੀ ਹੋਈ ਹੈ ਔਰ ਭਾਰਤ ਦੇ ਵੱਲੋਂ ਜਿਸ ਤਰ੍ਹਾਂ ਪਾਕਿਸਤਾਨ ਦੇ ਉੱਪਰ ਹਮਲਾ ਕੀਤਾ ਗਿਆ ਔਰ ਪਾਕਿਸਤਾਨ ਦੇ ਅੱਤਵਾਦੀ ਟਿਕਾਣਿਆਂ ਨੂੰ ਤਹਿਸ ਨਹਿਸ ਕੀਤਾ ਗਿਆ, ਉਸ ਤੋਂ ਬਾਅਦ ਪਾਕਿਸਤਾਨ ਵੱਲੋਂ ਵੀ ਕੋਈ ਅਜਿਹੀ ਕਾਰਵਾਈ ਕੀਤੀ ਜਾ ਸਕਦੀ ਹੈ, ਜਿਸ ਕਾਰਨ dera beas ਦੇ ਵਿੱਚ ਜੋ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੁੰਦਾ ਹੈ, ਦੇਸ਼ ਵਿਦੇਸ਼ ਤੋਂ ਸੰਗਤਾਂ ਪਹੁੰਚਦੀਆਂ ਨੇ, ਸਤਸੰਗ ਸੁਣਦੀਆਂ ਨੇ, ਜਿਸ ਤੋਂ ਇਹੀ ਤਣਾਅ ਵਾਲੀ ਸਥਿਤੀ ਨੂੰ ਦੇਖਦਿਆਂ ਹੋਇਆਂ ਇਹ ਨਵੀਂ ਜਾਣਕਾਰੀ ਆਈ ਹੈ ਕਿ dera beas ਦੀ ਜੋ ਗਿਆਰਾਂ ਮਈ ਨੂੰ ਸਤਸੰਗ ਹੋਣਾ ਸੀ, ਉਸ ਨੂੰ ਰੱਦ ਕਰ ਦਿੱਤਾ ਗਿਆ ਹੈ। ਗਿਆਰਾਂ ਮਈ ਨੂੰ ਉਹ ਸਤਸੰਗ ਹੁਣ ਨਹੀਂ ਹੋਵੇਗਾ, ਸੰਗਤਾਂ ਨੂੰ ਰੋਕ ਦਿੱਤਾ ਗਿਆ ਹੈ। ਜਿਹੜੀਆਂ ਕਿ ਸੰਗਤਾਂ ਨੌ ਦਸ ਮਈ ਨੂੰ dera beas ਵਿੱਚ ਪਹੁੰਚਣਾ ਸੀ, ਉਹ ਸਾਰੀਆਂ ਬੱਸਾਂ ਔਰ ਟ੍ਰੇਨਾਂ ਕੈਂਸਲ ਕਰ ਦਿੱਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਸੰਗਤਾਂ ਨੂੰ ਇਹ ਸੁਨੇਹਾ ਲਾਇਆ ਗਿਆ ਕਿ ਹੁਣ ਇਹ ਸਤਸੰਗ ਗਿਆਰਾਂ ਮਈ ਵਾਲਾ ਨਹੀਂ ਹੋਵੇਗਾ। ਅਠਾਰਾਂ ਮਈ ਵਾਲਾ ਸਤਸੰਗ ਜੇਕਰ ਮਾਹੌਲ ਠੀਕ ਹੋ ਜਾਂਦੇ ਨੇ ਤਾਂ ਫਿਰ ਅਠਾਰਾਂ ਮਈ ਵਾਲਾ ਸਤਸੰਗ ਦੇ ਬਾਰੇ ਦੱਸਿਆ ਜਾਵੇਗਾ। ਜੇਕਰ ਇਸੇ ਤਰ੍ਹਾਂ ਸਥਿਤੀ ਬਣੀ ਰਹੀ ਤਾਂ ਫਿਰ ਅਠਾਰਾਂ ਮਈ ਵਾਲਾ ਸਤਸੰਗ ਵੀ ਨਹੀਂ ਹੋਵੇਗਾ, ਜਿਸ ਨੂੰ ਲੈ ਕੇ dera beas ਦੇ ਪ੍ਰਬੰਧਕਾਂ ਦੇ ਵੱਲੋਂ ਇਹ ਵੱਡੀ ਜਾਣਕਾਰੀ ਦਿੱਤੀ ਗਈ ਹੈ। ਸੋ ਸੰਗਤਾਂ ਦੇ ਵਿੱਚ ਜੋ ਕਿ ਭਾਰੀ ਉਤਸ਼ਾਹ ਹੁੰਦਾ ਹੈ, dera beas ਦੇ ਭੰਡਾਰੇ ਦੇ ਵਿੱਚ ਪਹੁੰਚਣ ਲਈ ਦੇਸ਼ ਵਿਦੇਸ਼ ਤੋਂ ਸੰਗਤਾਂ ਆਉਂਦੀਆਂ ਨੇ। ਜੋ ਕਿ ਤਿੰਨ ਮਈ ਨੂੰ ਸਤਸੰਗ ਹੋਇਆ ਸੀ, ਉਸ ਦੇ ਵਿੱਚ ਨਵੇਂ ਡੇਰਾ ਮੁਖੀ ਹਜੂਰ ਮਹਾਰਾਜ ਜਸਦੀਪ ਸਿੰਘ ਗਿੱਲ ਨੇ ਸਤਸੰਗ ਕੀਤਾ ਸੀ। ਸੋ ਉਸ ਤੋਂ ਬਾਅਦ ਹੁਣ ਡੇਰਾ ਮੁਖੀ ਜਿਹੜੇ ਨਵੇਂ ਥਾਪੇ ਗਏ ਨੇ ਜਸਦੀਪ ਸਿੰਘ ਗਿੱਲ, ਲਗਾਤਾਰ ਸਤਸੰਗ ਕਰਦੇ ਰਹਿਣਗੇ। ਸੋ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਸੀ ਗਿਆਰਾਂ ਮਈ ਨੂੰ dera beas ਵਿੱਚ ਪਹੁੰਚਣ ਦਾ, ਕਿਉਂਕਿ dera beas ਦੇ ਵਿੱਚ ਨਵੇਂ ਮਹਾਰਾਜ ਦਾ ਸਤਸੰਗ ਸੁਣਨ ਵਾਸਤੇ ਸੰਗਤਾਂ ਤਿਆਰੀਆਂ ਕਰ ਰਹੀਆਂ ਸੀ। ਲੇਕਿਨ ਸੰਗਤਾਂ ਨੂੰ ਇਹ ਪਹਿਲਾਂ ਹੀ ਹੁਣ ਦੱਸ ਦਿੱਤਾ ਗਿਆ ਕਿ dera beas ਦੇ ਵਿੱਚ ਜੋ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ ਪਾਕਿਸਤਾਨ ਔਰ ਭਾਰਤ ਦਾ, ਇਸ ਨੂੰ ਦੇਖਦਿਆਂ ਹੋਇਆਂ ਇਹ ਸਤਸੰਗ ਰੱਦ ਕੀਤੇ ਗਏ ਨੇ। ਸੋ dera beas ਵਿੱਚ ਪਹੁੰਚਣ ਵਾਲੀਆਂ ਸੰਗਤਾਂ ਹੁਣ ਇਸ ਦੇ ਬਾਰੇ ਧਿਆਨ ਨਾਲ ਇਹ ਆਪਣਾ ਜਿਹੜਾ ਕਿ ਗਿਆਰਾਂ ਮਈ ਨੂੰ ਸਤਸੰਗ ਨਹੀਂ ਹੋਵੇਗਾ, ਸੰਗਤਾਂ ਨੂੰ ਰੋਕ ਦਿੱਤਾ ਗਿਆ ਹੈ, ਜੋ ਕਿ ਨੌ ਮਈ ਨੂੰ ਸੰਗਤਾਂ ਨੇ ਬਿਆਸ ਵਿੱਚ ਪਹੁੰਚਣਾ ਹੁੰਦਾ ਸੀ। ਨੌ, ਦਸ ਤੇ ਗਿਆਰਾਂ ਮਈ ਨੂੰ ਆਖਰੀ ਸਤਸੰਗ ਸੁਣਨ ਤੋਂ ਬਾਅਦ ਸੰਗਤਾਂ ਵਾਪਸ ਆਉਂਦੀਆਂ ਨੇ। ਸੋ ਭਾਰੀ ਇਕੱਠ ਨਾ ਹੋਣ ਕਰਕੇ ਸੰਗਤਾਂ ਨੂੰ ਜਿਹੜਾ ਕਿ ਰੋਕਿਆ ਗਿਆ ਕਿ ਪਾਕਿਸਤਾਨ ਔਰ ਭਾਰਤ ਦੇ ਵਿੱਚ ਜੋ ਤਣਾਅ ਮਾਹੌਲ ਬਣਿਆ ਹੋਇਆ ਉਸ ਨੂੰ ਦੇਖਦੇ ਹੋਏ।